ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਅੱਜ ਕਾਫੀ ਦਿਨਾਂ ਤੋਂ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆ ਰਹੇ ਹਾਂ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਸੁੱਖ ਰਤੀਏ ਦੀ, ਜਿਹੜਾ ਕਿ ਥੋੜੇ ਦਿਨ ਪਹਿਲਾਂ ਉਸਨੇ ਇੱਕ ਕਤਲ ਕੀਤਾ, ਜਿਹੜੀਆਂ ਖਬਰਾਂ ਤੁਸੀਂ ਸੋਸ਼ਲ ਮੀਡੀਆ ਤੇ ਆਮ ਹੀ ਵੇਖ ਰਹੇ ਹੋ। ਤੇ ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਉਸ ਕਤਲ ਕੇਸ ਦੀ ਵੀਡੀਓ ਅੱਜ ਉਹ ਸਾਹਮਣੇ ਆ ਚੁੱਕੀ ਹੈ। ਤੁਹਾਨੂੰ ਵੀਡੀਓ ਵੀ ਜ਼ਰੂਰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਵੀਡੀਓ ਦੇ ਐਂਡ ਤੇ ਤੁਹਾਨੂੰ ਉਹ ਵੀਡੀਓ ਦਿਖਾਵਾਂਗੇ ਜਿਹਦੇ ਵਿੱਚ ਉਹ ਕਤਲ ਕਰਦੇ ਦੀ ਵੀਡੀਓ ਆ ਜਿਹੜੀ ਉਹ ਸਾਹਮਣੇ ਆਈ ਹੈ। ਹੁਣ ਆਪਾਂ ਗੱਲ ਕਰਦੇ ਆ ਸੁੱਖ ਰਤੀਏ ਦੀ। ਕਹਿੰਦੇ ਆ ਜੀ ਪੰਜਾਬੀ ਇਨਫਲੂਐਂਸਰ ਆ, YouTube star ਆ, 5.5 ਲੱਖ ਦੇ ਨੇੜੇ ਤੇੜੇ ਫੋਲੋਅਰ ਆ ਉਸਦੇ। ਤੇ ਹੁਣ ਆਪਾਂ ਗੱਲਬਾਤ ਕਰਦੇ ਆ ਵੀ ਆਪਾਂ ਕਿੱਦਾਂ ਦੇ ਬੰਦਿਆਂ ਨੂੰ ਫੋਲੋ ਕਰ ਰਹੇ ਆ, ਕੀ ਉਹਨਾਂ ਨੂੰ ਆਪਾਂ ਹਾਈਪ ਦੇ ਰਹੇ ਆ, ਕੀ ਉਹਨਾਂ ਦੀ ਸਮਾਜ ਨੂੰ ਦੇਣ ਆ, ਹਨਾ। ਤੇ 5.5 ਲੱਖ ਬੰਦਾ ਬਹੁਤ ਹੁੰਦਾ। ਵੇਖੋ ਕੀ ਆ ਬੰਦੇ ਦੇ ਵਿੱਚ, ਕੀ ਉਹ ਮੂੰਹ ਟੈਟੂਆਂ ਨਾਲ ਭਰਿਆ ਉਹਦਾ, ਹਨਾ, ਜਲੂਸ ਕੱਢਿਆ ਵਾ ਯਾਰ। ਤੇ ਆਪਣੇ ਯੂਥ ਦੇ ਦਨਾ ਦਨ, ਦੇ ਦਨਾ ਦਨ ਉਹਦੇ ਮਗਰ ਪਈ ਵੀ ਆ, ਫੋਲੋ ਕਰੀ ਜਾਂਦੀ ਹੈ। ਤੇ ਉਹਨੂੰ ਵੇਖ ਵੇਖ ਕੇ ਬਹੁਤ ਹੋਰ ਲੋਕਾਂ ਨੇ ਵੀ ਆਪਦੇ ਮੂੰਹਾਂ ਦਾ ਜਲੂਸ ਕੱਢ ਲਿਆ। ਤੁਸੀਂ ਦੇਖੋ ਯਾਰ, ਕਿੱਡਾ ਕੀ ਚੰਗਾ ਲੱਗਦਾ ਇਹ ਯਾਰ, ਆਪਾਂ ਉਹਦੇ ਫੇਸ ਦਾ ਜਲੂਸ ਕੱਢੀ ਜਾਂਦੇ ਆ ਉਹ ਬੰਦੇ ਨੂੰ ਦੇਖ ਦੇਖ ਕੇ, ਹੈਂ। ਤੇ ਉਹ ਬੰਦਾ ਕਰ ਕੀ ਰਿਹਾ, ਉਹਦੀ ਦੇਣ ਕੀ ਆ? ਉਹ ਇੱਕ ਜਨਾਨੀ ਦਾ ਉਹਨੇ ਕਤਲ ਕੀਤਾ 5 ਲੱਖ ਰੁਪਈਆ ਫਿਰੌਤੀ ਲੈ ਕੇ। ਹੁਣ ਆਪਾਂ ਉਹ ਜਿਹੇ ਕੰਮ ਵੀ ਕਰਾਂਗੇ? ਜਿਹੜੇ ਬੰਦਿਆਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਇੱਜ਼ਤ ਦੇਣੀ ਬਣਦੀ ਹੈ, ਉਹਨਾਂ ਬੰਨੀ ਤਾਂ ਆਪਾਂ ਦੇਖ ਵੀ ਨਹੀਂ ਰਹੇ, ਉਹਨਾਂ ਦੇ ਸ਼ਾਇਦ ਆਪਾਂ ਨੂੰ ਨਾਮ ਹੀ ਨਹੀਂ ਪਤਾ ਹੋਣਾ। ਇਦਾਂ ਦੇ ਬੰਦਿਆਂ ਨੂੰ ਆਪਾਂ, ਜਿਹੜੇ ਡਿਫਾਲਟਰ ਕਿਸਮ ਦੇ ਬੰਦੇ ਆ, ਇਹਨਾਂ ਨੂੰ ਆਪਾਂ ਕਬੱਡੀ ਕੱਪਾਂ ਤੇ ਸੱਦ ਰਹੇ ਆ, ਹੈਂ। ਇਹਨਾਂ ਨੂੰ ਆਪਾਂ ਗਾਣਿਆਂ ਦੇ ਵਿੱਚ ਲਈ ਜਾਂਦੇ ਆ ਮਾਡਲਿੰਗ ਦੇ ਤੌਰ ਤੇ, ਹੈਂ। ਕੀ ਕੀ ਸਿਸਟਮ ਚੱਲ ਰਿਹਾ? ਪਰ ਬੰਦੇ ਦਾ ਤੁਸੀਂ ਬੈਕਗ੍ਰਾਉਂਡ ਤਾਂ ਦੇਖੋ। ਪਹਿਲਾਂ ਵੀ ਇਸ ਬੰਦੇ ਦਾ ਵਿਰੋਧ ਕੀਤਾ ਸੀ, ਕਿਉਂਕਿ ਪਹਿਲਾਂ ਵੀ ਇਸ ਦੀਆਂ ਕੰਟਰੋਵਰਸੀਆਂ ਹੋਈਆਂ ਕੁੜੀਆਂ ਦੇ ਨਾਲ ਹੀ, ਕਿੰਨੀਆਂ ਕੁੜੀਆਂ ਦੇ ਨਾਲ ਇਹਦਾ ਰੌਲਾ ਚੱਲਿਆ। ਉਹ ਮਨਜੀਤ ਕੌਰ ਸਾਹਮਣੇ ਆਈ, ਉਹਨੇ ਕੀ ਕੁਛ ਇਹਦਾ ਦੱਸਿਆ ਹਨਾ ਵੀ ਨਸ਼ੇ ਕਰਦਾ ਜਾਂ ਬਹੁਤ ਕੁਛ ਉਹਨੇ ਸਾਹਮਣੇ ਰੱਖਿਆ। ਤੇ ਇਹ ਬੰਦੇ ਨੂੰ ਤੁਸੀਂ ਦੇਖਿਆ ਹੋਊਗਾ ਲਾਈਵ ਦੇ ਵਿੱਚ ਆ ਕੇ ਕਿੱਡੀਆਂ ਗੰਦੀਆਂ ਗੰਦੀਆਂ ਇਹ ਬੰਦੇ ਨੇ ਗਾਲਾਂ ਕੱਢੀਆਂ ਸੀਗੀਆਂ। ਉਹ ਆਪਾਂ ਇੱਥੇ ਬੋਲ ਵੀ ਨਹੀਂ ਸਕਦੇ, ਇੰਨੀਆਂ ਗੰਦੀਆਂ ਗਾਲਾਂ ਕੱਢਦਾ ਸੀ ਇਹ ਬੰਦਾ। ਤੇ ਆਪਾਂ ਵੇਖੀ ਜਾਂਦੇ ਸੀ, ਕਿਉਂਕਿ ਪਰਿਵਾਰਾਂ ਦੇ ਵਿੱਚ ਯਾਰ ਆਪਣੇ ਧੀਆਂ ਭੈਣਾਂ ਵੀ ਹੈਗੀਆਂ, ਇਹ ਬੰਦੇ ਨੂੰ ਸੀ ਅਕਲ ਕੋਈ? ਕਿੰਨਾ ਬੁਰਾ ਭਲਾ ਬੋਲਦਾ ਸੀ, ਕਿੰਨੀਆਂ ਗੰਦੀਆਂ ਗਾਲਾਂ ਕੱਢਦਾ ਸੀਗਾ। ਤੇ ਆਪਾਂ ਫਿਰ ਵੀ ਇਹ ਬੰਦੇ ਨੂੰ ਫੋਲੋ ਕਰਦੇ ਸੀਗੇ, ਆਪਦਾ ਸਟਾਰ ਮੰਨਦੇ ਸੀਗੇ। ਤੇ ਇਹ ਆਪਣੇ ਆਪ ਨੂੰ ਕੰਪੈਰੀਜ਼ਨ ਕਰਦਾ ਸੀ ਆਪਣੇ ਆਪ ਦਾ ਸਿੱਧੂ ਮੂਸੇ ਵਾਲੇ ਨਾਲ। ਕਹਿੰਦਾ ਸੀ ਨਾ ਇੱਕ ਦੋ ਵੀਡੀਓ ਦੇ ਵਿੱਚ ਬਈ ਤੁਸੀਂ ਜਿਹੜਾ ਕੁਝ ਬੋਲਣਾ ਬੋਲੀ ਜਾਓ, ਪਰ ਜੱਟ ਦੀ ਚੜ੍ਹਾਈ ਦੇਖੋ। ਇੱਕ ਫੋਟੋ ਸੀ ਕਿਸੇ ਥਾਂ ਤੇ ਲੱਗੀ ਵੀ ਇਹਦੀ ਸਿੱਧੂ ਮੂਸੇ ਵਾਲੇ ਬਾਈ ਦੇ ਨਾਲ, ਤੇ ਉਸ ਦੇ ਤਾਂ ਇਹ ਪੈਰ ਵਰਗਾ ਵੀ ਨਹੀਂ ਹੈਗਾ ਸਿੱਧੂ ਮੂਸੇ ਵਾਲੇ ਦੇ, ਜਿਹਨੇ ਆਪਣੇ ਆਪ ਨਾਲ ਕੰਪੈਰੀਜ਼ਨ ਕਰੀ ਜਾਂਦਾ ਸੀਗਾ। ਤੇ ਸੋ ਜੇ ਆਪਾਂ ਕਿਸੇ ਬੰਦੇ ਦੇ ਮਗਰ ਚੱਲਦੇ ਆ ਜਾਂ ਫੋਲੋ ਕਰਦੇ ਆ ਤਾਂ ਪਲੀਜ਼ ਇੰਨਾ ਵੀ ਉਹਨੂੰ ਨਾ ਤਾਂਹ ਚੱਕ ਦਿਆ ਕਰੋ ਕਿ ਉਹ ਇੰਨਾ ਖੁੱਲ੍ਹ ਜੇ ਕਿ ਉਹ ਜਿਹੜੀਆਂ ਗੰਦੀਆਂ ਗਾਲਾਂ ਕੱਢਣ ਲੱਗ ਜੇ, ਐਡਾ ਗੰਦ ਬਕਣ ਲੱਗ ਜੇ, ਮਨਜੀਤ ਕੌਰ ਨੂੰ ਕੀ ਕਹਿੰਦਾ ਸੀਗਾ ਵੀ ਜੇ ਤੈਨੂੰ ਐਂ ਕਰਕੇ ਹਿਲਾਇਆ ਤੇ ਉਦੋਂ ਬਾਅਦ ਮੈਂ ਕੁਝ ਬੋਲ ਨਹੀਂ ਸਕਦਾ। ਕਿੱਡਾ ਭੈੜਾ ਬੋਲਿਆ ਸੀਗਾ ਇਹ। ਹੋਰ ਵੀ ਕਈ ਕੁੜੀਆਂ ਦੇ ਨਾਲ ਇਹਦੇ ਨਾਂ ਜੁੜੇ ਆ। ਕਹਿੰਦਾ ਸੀਗਾ ਮੈਂ ਇੰਨੀਆਂ ਕੁੜੀਆਂ ਨੂੰ ਡੇਟ ਕਰਦਾ ਮੈਂ। ਉਹ ਮਨਜੀਤ ਕੌਰ ਨੇ ਕਿਹਾ ਸੀਗਾ ਵੀ ਘੱਟੋ ਘੱਟ 50-60 ਕੁੜੀਆਂ ਦੀਆਂ ਇਹਦੇ ਫੋਨ ਦੇ ਵਿੱਚ ਮੈਂ ਵੀਡੀਓਜ਼ ਦੇਖੀਆਂ, ਗਲਤ ਵੀਡੀਓਜ਼। ਤੁਸੀਂ ਦੇਖੋ ਬੰਦਾ ਕੀ ਕਰ ਰਿਹਾ ਹੋਊਗਾ, ਫਿਰ ਬਲੈਕਮੇਲ ਕਰ ਰਿਹਾ ਹੋਊਗਾ। ਤੇ ਫਿਰ ਵੇਖੋ ਗਿਆ ਬੰਬੇ ਮਾਡਲਿੰਗ ਕਰਨ ਸੀਗਾ, ਉੱਥੇ ਮਾਡਲਿੰਗ ਕਰਨ ਸੀ, ਚੱਲ ਯੂਥ ਜਾਂਦਾ ਹਨਾ, ਮੁੰਡੇ ਕੁੜੀਆਂ ਜਾਂਦੇ ਆ, ਤੇ ਪਰ ਉੱਥੇ ਕੀਤਾ ਕੀ ਇਹਨੇ ਆਪਦੇ ਮਾਮੇ ਦੇ ਮੁੰਡੇ ਦੇ ਨਾਲ ਰਲ ਕੇ ਕਤਲ, ਸੁਪਾਰੀ ਲੈ ਕੇ। ਇਹ ਜਿਵੇਂ ਦੱਸਣ ਦੇ ਵਿੱਚ ਆਉਂਦਾ ਕਿ ਇੱਕ ਸਲੂਨ ਦੇ ਵਿੱਚ ਇਹ ਕਿਸੇ ਲੜਕੀ ਨੂੰ ਮਿਲਦਾ ਤੇ ਉਹ ਲੜਕੀ ਗਾ ਇਹਨੂੰ ਕਿਸ਼ੋਰ ਸਿੰਘ ਨਾਂ ਦੇ ਵਿਅਕਤੀ ਦੇ ਨਾਲ ਮਿਲਾਉਂਦੀ ਆ, ਤੇ ਜਿਹੜਾ ਉਹ ਵਿਅਕਤੀ ਆ ਉਹ ਇਹਨੂੰ ਇਹਦੇ ਨਾਲ 5 ਲੱਖ ਦੇ ਵਿੱਚ ਡੀਲ ਕਰਦਾ ਆਪਦੀ ਘਰ ਵਾਲੀ ਦਾ ਕਤਲ ਕਰਵਾਉਣ ਵਾਸਤੇ। 18 ਤਰੀਕ ਨੂੰ ਇਹ ਕਤਲ ਹੁੰਦਾ ਤੇ ਇਹ ਆਨਲਾਈਨ ਇੱਕ ਚਾਕੂ ਤੇ ਇੱਕ ਮਾਸਕ ਮੰਗਾਉਂਦੇ ਆ, ਜਿਹਦੇ ਨਾਲ ਕਿ ਇਹਨਾਂ ਨੂੰ ਐ ਹੁੰਦਾ ਵੀ ਸਾਡੀ ਸਿਆਣ ਨਾ ਆਵੇ। ਪਰ ਕਹਿੰਦੇ ਹੁੰਦੇ ਆ ਨਾ, ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ ਤੇ ਉਹ ਨਹੀਂ ਛੱਡਦੇ ਕਿਸੇ ਨੂੰ। ਜੇ ਆਪਾਂ ਸੋਚਾਂਗੇ ਨਾ ਵੀ ਅਸੀਂ ਕੋਈ ਕਤਲ ਕਰਕੇ ਜਾਂ ਅਜਿਹੀ ਕੋਈ ਵਾਰਦਾਤ ਕਰਕੇ ਅਸੀਂ ਬਚ ਜਾਂਗੇ, ਨਹੀਂ, ਇਹ ਨਹੀਂ ਹੋ ਸਕਦਾ। ਤੁਸੀਂ ਕਿੰਨੀਆਂ ਮਰਜ਼ੀ ਸਕੀਮਾਂ ਲਾ ਲਓ, ਕੁਛ ਮਰਜ਼ੀ ਕਰ ਲਓ, ਕਾਨੂੰਨ ਤੋਂ ਆਪਾਂ ਨਹੀਂ ਬਚ ਸਕਦੇ। ਆਪਾਂ ਬਹੁਤ ਵੱਡਾ ਇਹਨਾਂ ਨੇ ਕੰਮ ਕੀਤਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕ ਇਹਨਾਂ ਨੂੰ ਫੋਲੋ ਕਰਦੇ ਆ, ਆਪਣਾ ਆਈਡਲ ਮੰਨਦੇ ਆ, ਤੇ ਕਰ ਕੀ ਰਹੇ ਆ ਇਹ? 5 ਲੱਖ ਰੁਪਏ ਲੈ ਕੇ ਉਸ ਵਿਚਾਰੀ ਔਰਤ ਦਾ ਕਤਲ ਕਰਤਾ। ਉਹਦੀ ਗਲਤੀ ਕੀ ਸੀਗੀ? ਕਹਿੰਦੇ ਹੁੰਦੇ ਆ ਨਾ, ਬੰਦੇ ਦਾ ਨਾ ਕਿਸੇ ਜਾਨਵਰ ਦੇ ਵੀ ਮਾਰਨ ਨੂੰ ਜੀ ਨਹੀਂ ਕਰਦਾ, ਤੇ ਇਹਨੇ ਤਾਂ ਇੱਕ ਔਰਤ ਦਾ ਕਤਲ ਕਰਤਾ। ਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਚੰਗੀ ਤਰ੍ਹਾਂ ਤਫਤੀਸ਼ ਕਰਕੇ ਕੇਸ ਦੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨਾਲ ਉਹ ਜਿਹੜੀ ਔਰਤ ਦਾ ਘਰ ਵਾਲਾ ਸੀ ਕਿਸ਼ੋਰ ਸਿੰਘ, ਉਸ ਤੇ, ਤੇ ਨਾਲ ਜਿਹੜੀ ਉਹ ਸਲੂਨ ਵਾਲੀ ਬੀਬੀ ਸੀ ਉਸ ਤੇ, ਸਾਰੇ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋ ਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਜਿਨ੍ਹਾਂ ਨੂੰ ਅਸੀਂ ਸਟਾਰ ਬਣਾਇਆ, ਜਿਹਨਾਂ ਨੂੰ ਅਸੀਂ ਫੋਲੋ ਕਰ ਰਹੇ ਆ, ਉਹ ਕੀ ਕਰਤੂਤਾਂ ਕਰ ਰਹੇ ਆ ਤੇ ਪ੍ਰਸ਼ਾਸਨ ਵੀ ਇਹਨਾਂ ਨੂੰ ਕਿੰਨੀ ਸਖਤ ਤੋਂ ਸਖਤ ਸਜ਼ਾ ਦੇ ਰਿਹਾ। ਤੇ ਸਾਡੀ ਸਾਰੇ ਮਾਪਿਆਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ ਕਿ ਇਦਾਂ ਦੇ ਬੰਦਿਆਂ ਨੂੰ ਫੋਲੋ ਨਾ ਕਰੋ। ਤੇ ਮਾਪਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਫੋਨ ਚੈੱਕ ਕਰੋ, ਇਹੋ ਜਿਹਿਆਂ ਨੂੰ ਬਲੌਕ ਕਰੋ। ਕੀ ਹੈ ਇਹ ਆਪਦੇ ਮੂੰਹ ਦਾ ਜਾਲਾ ਕੱਢੀ ਫਿਰਦਾ ਟੈਟੂ ਬਣਾ ਬਣਾ ਕੇ? ਤੇ ਇਹਨਾਂ ਨੂੰ ਦੇਖ ਕੇ ਜੇ ਆਪਣੇ ਬੱਚੇ ਕੱਲ੍ਹ ਨੂੰ ਕਹਿਣਗੇ ਵੀ ਅਸੀਂ ਵੀ ਟੈਟੂ ਬਣਾਉਣੇ ਆ, ਕੀ ਤੁਸੀਂ ਬਣਾਉਣ ਦਿਓਗੇ ਆਪਦੇ ਬੱਚਿਆਂ ਨੂੰ ਮੂੰਹ ਤੇ ਟੈਟੂ, ਫੇਸ ਤੇ ਟੈਟੂ? ਕਿੰਨਿਆਂ ਨੇ, ਕਿੰਨੇ ਮੁਲਕ ਨੇ ਆਪਦਾ ਜਲੂਸ ਕੱਢਿਆ ਆਪਦਾ ਮੂੰਹ ਦੇ ਉੱਤੇ ਇਹਨੂੰ ਵੇਖ ਵੇਖ ਕੇ ਟੈਟੂ ਬਣਾਏ ਆ ਕਿੰਨੇ ਨੌਜਵਾਨਾਂ ਨੇ। ਕੀ ਕਿੰਨੇ ਸੋਹਣੇ ਲੱਗਦੇ ਆ, ਕੀ ਤੁਸੀਂ ਚੰਗੇ ਲੱਗਦੇ ਐਡਾ ਜਲੂਸ ਕੱਢੀ ਫਿਰਦੇ ਆਪਦੇ ਫੇਸ ਦਾ ਇਹਨੂੰ ਵੇਖ ਕੇ? ਕੀ ਆ ਇਹ? ਕਿੱਡਾ ਬੁਰਾ ਇਹਨੇ ਕੰਮ ਕੀਤਾ 5 ਲੱਖ ਰੁਪਏ ਵਿੱਚ। ਊਂ ਤਾਂ ਕਹਿੰਦਾ ਮੇਰੇ ਕੋਲ ਬਹੁਤ ਪੈਸਾ, ਮੇਰੇ ਕੋਲ ਗੱਡੀਆਂ, ਮੈਂ ਬਹੁਤ ਅਮੀਰ ਆ, ਤੇ 5 ਲੱਖ ਰੁਪਏ ਲੈ ਕੇ ਤੂੰ ਕਤਲ ਕਰਦਾ ਫਿਰਦਾ, ਕੀ ਦੇਣ ਆ ਓਏ ਤੇਰੀ? ਤੇ ਅਸੀਂ ਬਾਕੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਜਿਹੜੇ ਇਹਨਾਂ ਨੂੰ ਕਬੱਡੀ ਕੱਪਾਂ ਤੇ ਟੂਰਨਾਮੈਂਟਾਂ ਤੇ ਸੱਦਦੇ, ਇਹਨੂੰ ਨਹੀਂ, ਨਾਲ ਹੋਰਾਂ ਨੂੰ ਵੀ ਸੱਦਦੇ, ਦੋ ਚਾਰ ਹੋਰ ਵੀ ਹੈਗੇ, ਉਹਨਾਂ ਦੀ ਗੱਲ ਵੀ ਆਉਣ ਵਾਲੇ ਦਿਨਾਂ ਵਿੱਚ ਕਰਾਂਗੇ ਆਪਾਂ। ਇਹਨਾਂ ਦੀ ਦੇਣ ਕੀ ਆ? ਕੀ ਦੇਣ ਆ? ਕਰਦੇ ਤਾਂ ਕਤਲ ਫਿਰਦੇ ਆ ਇਹ 2-2, 4-4 ਲੱਖ ਰੁਪਏ ਪਿੱਛੇ, ਤੇ ਆਪਾਂ ਇਹਨਾਂ ਨੂੰ ਕਬੱਡੀ ਕੱਪਾਂ ਤੇ ਸੱਦ ਕੇ ਇਹਨਾਂ ਨੂੰ ਹੋਰ ਉਤਸ਼ਾਹਿਤ ਕਰਦੇ ਆ, ਇਹਨਾਂ ਨੂੰ ਹਾਈਪ ਦੇਈ ਜਾਂਦੇ ਆ। ਤੇ ਸੋ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ, ਜਿੰਨੀ ਕੁ ਇਹਨੂੰ ਹਾਈਪ ਮਿਲੀ ਸੀ ਸੋਸ਼ਲ ਮੀਡੀਆ ਤੇ, ਉਸੇ ਹਿਸਾਬ ਨਾਲ ਇਹਦਾ ਕੇਸ ਕਰਕੇ ਤਬਦੀਲ ਤੇ ਉਵੇਂ ਇਹਨੂੰ ਠੋਕੋ, ਇਹਨੂੰ ਅੰਦਰ ਸਿੱਟੋ ਇਹਨੂੰ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਗਲਤ ਕੰਮ ਕਰਨ ਦਾ ਨਤੀਜਾ ਕੀ ਹੁੰਦਾ। ਤੇ ਗਾਂਹ ਤੁਹਾਨੂੰ ਵੀਡੀਓ ਦਿਖਾਉਣੇ ਆ ਜਿਹਦੇ ਵਿੱਚ ਕਤਲ ਕਰਦਾ ਵੇਖਿਆ ਗਿਆ ਤੇ ਪੁਲਿਸ ਕਿਵੇਂ ਇਹਨੂੰ ਅਰੈਸਟ ਕਰਦੀ। ਉਹ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਨੂੰ, ਤਾਂ ਜੋ ਇਹ ਮਾਪਿਆਂ ਤੱਕ ਪਹੁੰਚ ਸਕੇ ਕਿ ਆਪਣੇ ਬੱਚਿਆਂ ਦੇ ਫੋਨ ਚੈੱਕ ਕਰਦੇ ਰਹਿਣ ਤੇ ਆਪ ਨੂੰ ਵੇਖਣ ਕਿ ਉਹ ਕਿੱਦਾਂ ਦੇ ਲੋਕਾਂ ਨੂੰ ਫੋਲੋ ਕਰੀ ਜਾਂਦੇ ਆ। ਜੇ ਆਪਣੇ ਇਦਾਂ ਦੇ ਆਈਡਲ ਹੋਏ ਤੇ ਆਪਣਾ ਤਾਂ ਕੰਮ ਸਰ ਗਿਆ। ਜਿਹੜੇ ਲੋਕ ਮਿਹਨਤ ਕਰਦੇ ਆ, ਜਿਨ੍ਹਾਂ ਨੇ ਕੁਛ ਦੇਸ਼ ਲਈ ਕੀਤਾ, ਪੰਜਾਬ ਲਈ ਕੁਛ ਕੀਤਾ, ਉਹਨਾਂ ਨੂੰ ਆਪਾਂ ਜਾਣਦੇ ਤੱਕ ਨਹੀਂ। ਉਹਨਾਂ ਨੂੰ ਕਦੇ ਟੂਰਨਾਮੈਂਟਾਂ ਤੇ ਸੱਦਿਆ ਆਪਾਂ? ਉਹਨਾਂ ਨੂੰ ਸੱਦੋ, ਉਹਨਾਂ ਦਾ ਮਾਣ ਇੱਜ਼ਤ ਕਰੋ, ਉਹਨਾਂ ਦਾ ਹੌਸਲਾ ਵਧਾਓ ਯਾਰ। ਜਿਹੜੇ ਦੇਸ਼ ਲਈ ਮੈਡਲ ਜਿੱਤੇ ਆ, ਜਿਹਨਾਂ ਨੇ ਪੰਜਾਬ ਲਈ ਮੈਡਲ ਜਿੱਤੇ ਆ, ਉਹਨਾਂ ਨੂੰ ਟੂਰਨਾਮੈਂਟਾਂ ਤੇ ਸੱਦੋ, ਉਹਨਾਂ ਨੂੰ ਇੱਜ਼ਤ ਦਿਓ, ਉਹਨਾਂ ਦਾ ਹੌਸਲਾ ਵੱਧਦਾ। ਗਾਂਹ ਹੋਰ ਵੀ ਯੂਥ ਨੂੰ ਵੇਖ ਵੇਖ ਕੇ ਫਿਰ ਖੇਡਾਂ ਵੱਲ ਪ੍ਰੇਰਿਤ ਹੁੰਦਾ, ਮੈਡਲ ਜਿੱਤਦਾ। ਤੇ ਆਪਾਂ ਸੱਦੀ ਤਾਂ ਇਹਨਾਂ ਨੂੰ ਜਾਂਦੇ ਆ, ਫੁਕਰਿਆਂ ਨੂੰ, ਲਾ ਲਾ ਕੇ ਗਾਣੇ, ਬਦਮਾਸ਼ੀ ਵਾਲੇ ਵੀਡੀਓ ਪਾਉਂਦੇ ਆ ਇਹ ਇੰਸਟਾਗ੍ਰਾਮ ਤੇ, ਕਤਲ ਕਰਦੇ ਆ ਕੁੜੀਆਂ ਦਾ, ਉਹ ਵੀ 5-5 ਲੱਖ ਰੁਪਏ ਪਿੱਛੇ। ਕੀ ਔਕਾਤ ਹੈ ਇਹਨਾਂ ਦੀ? ਕਿੱਡੇ ਕਿੱਡੇ ਭੈੜੇ ਇਹਨਾਂ ਨੇ ਮੂੰਹ ਕੀਤੇ ਆਪਦੇ ਟੈਟੂਆਂ ਨਾਲ। ਸੋ ਸਾਡੀ ਬੇਨਤੀ ਕਬੂਲ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹਰੇਕ ਦੇ ਫੋਨ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਤੇ ਗਾਂਹ ਤੁਸੀਂ ਵੀਡੀਓ ਦੇਖੋ ਜਿੱਥੇ ਇਹ ਕਤਲ ਕਰਦਾ ਤੇ ਪੁਲਿਸ ਨੇ ਇਸ ਨੂੰ ਅਰੈਸਟ ਕੀਤਾ, ਉਹ ਵੀਡੀਓ ਤੁਸੀਂ ਜ਼ਰੂਰ ਦੇਖਣੀ ਹੈ, ਕਿਉਂਕਿ ਉਹ ਵੀਡੀਓ ਹੁਣੀ ਆਈ ਹੈ, ਹੋਰ ਕਿਸੇ ਚੈਨਲ ਕੋਲ ਨਹੀਂ ਆਈ। ਅੱਜ ਫਸਟ ਟਾਈਮ ਤੇ ਆਪਾਂ ਤੁਹਾਨੂੰ ਉਹ ਵੀਡੀਓ ਰਿਵੀਲ ਕਰ ਰਹੇ ਹਾਂ। ਵੀਡੀਓ ਦੇਖੋ ਤੇ ਵੀਡੀਓ ਨੂੰ
ਇਹ ਦੇਖੋ, ਇਹ ਹੈ ਉਹ ਵੀਡੀਓ ਜਿਸ ਦੇ ਵਿੱਚ ਸੁੱਖ ਰਤੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਕਤਲ ਕਰਨ ਤੋਂ ਬਾਅਦ। ਸੁਖਪ੍ਰੀਤ ਤੇ ਗੁਰਪ੍ਰੀਤ, ਜੋ ਕਿ ਇਹਦੇ ਮਾਮੇ ਦਾ ਮੁੰਡਾ, ਦੋਵੇਂ ਨੋਇਡਾ ਦੇ ਵਿੱਚ ਹੁੰਦੇ ਆ। ਤੇ ਤੁਸੀਂ ਗੌਰ ਨਾਲ ਦੇਖੋ, ਪੁਲਿਸ ਆਉਂਦੀ ਹੈ ਤਾਂ ਇਹ ਇਹਨਾਂ ਨੂੰ ਫੜਦੀ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਤੇ ਪਰ ਕਹਿੰਦੇ ਹੁੰਦੇ ਆ ਪੁਲਿਸ ਕਿਸੇ ਨੂੰ ਭੱਜਣ ਨਹੀਂ ਦਿੰਦੀ, ਤੇ ਇਹਨਾਂ ਨੂੰ ਫੜ ਲਿਆ ਜਾਂਦਾ। ਦੇਖੋ ਜੀ, ਭੱਜ ਰਹੇ ਆ ਪਰ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਇਹ ਜੋ ਆਪਰੇਸ਼ਨ ਸੀ, ਇਹ STF ਤੇ ਮੁੰਬਈ ਪੁਲਿਸ ਦਾ ਸਾਂਝਾ ਆਪਰੇਸ਼ਨ ਸੀ, ਜਿਸ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਔਰਤ ਦੇ ਕਤਲ ਮਾਮਲੇ ਦੇ ਵਿੱਚ, ਜੋ ਕਿ ਇੱਕ 5 ਲੱਖ ਰੁਪਈਆ ਫਿਰੌਤੀ ਲੈ ਕੇ ਕਤਲ ਕੀਤਾ ਜਾਂਦਾ ਸੀਗਾ। ਇਸ ਨੂੰ STF ਤੇ ਮੁੰਬਈ ਪੁਲਿਸ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਗ੍ਰਿਫਤਾਰ ਕੀਤਾ ਜਾਂਦਾ ਹੈ।